ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਜਦੋਂ ਸਰਕਾਰਾਂ ਆਪਦੇ ਲੋਕਾਂ ਦਾ ਭਲਾ ਵੇਖਣੋਂ ਹਟ ਜਾਣ, ਜਦੋਂ ਉਹ ਧਰਤੀ ਦੀ ਸੰਭਾਲ ਕਰਨੋਂ ਹਟ ਜਾਣ ਤੇ ਉਹ ਆਪ ਹੀ ਚੋਰਾਂ ਨਾਲ ਰਲ ਜਾਣ, ਤਾਂ ਉਦੋਂ ਲੋਕਾਂ ਨੂੰ ਆਪ ਹੀ ਉੱਠ ਕੇ, ਸੰਗਤ ਨੂੰ ਆਪ ਉੱਠ ਕੇ ਹੀ ਆਪਦੇ ਹੱਕਾਂ ਵਾਸਤੇ ਲੜਨਾ ਪੈਂਦਾ ਹੈ। ਇੰਜਾ ਕੁਛ ਹੀ ਸਾਡੇ ਨਾਲ ਧਲੌਰਾ ਦੇ ਵਿੱਚ ਹੋ ਰਿਹਾ, ਜਿੱਥੇ ਕਿ ਇੱਕ ਪੇਪਰ ਮਿਲ ਲੱਗ ਰਹੀ ਹੈ ਚਮਕੌਰ ਸਾਹਿਬ ਦੇ ਨੇੜੇ। ਇਹ ਪੇਪਰ ਮਿਲ ਜਿਹੜੀ ਹੈਗੀ ਆ ਰੁਚੀਰਾ ਪੇਪਰ ਮਿਲ ਆ, ਇਹਨੂੰ ਪਿੰਡ ਦੀ ਸ਼ਾਮਲਾਟ ਦੀ ਜ਼ਮੀਨ ਅਲਾਟ ਕਰ ਦਿੱਤੀ ਗਈ ਪਿਛਲੀ ਕਾਂਗਰਸ ਸਰਕਾਰ ਵੇਲੇ। ਤੇ ਹੁਣ ਜਦੋਂ ਉੱਥੋਂ ਦੀ ਸੰਗਤ ਨੂੰ ਇਹਦਾ ਇਤਰਾਜ਼ ਹੈ, ਕਿਉਂਕਿ ਉਹਨਾਂ ਨੇ ਜਿਵੇਂ ਵੇਖਿਆ ਕਿ ਇਹ ਜਿਹੜੀ ਪੇਪਰ ਮਿਲ ਆ, ਇੱਕ ਤਾਂ ਇਹ ਬਹੁਤ ਅਪਸਟਰੀਮ ਲੱਗ ਰਹੀ ਆ, ਉਤਲੇ ਤੇ ਲੱਗ ਰਹੀ ਆ, ਦੂਜਾ ਦੇ ਬਿਲਕੁਲ ਨਾਲ ਜਿਹੜਾ ਬੁੱਢਾ ਨਾਲਾ ਅੱਗੇ ਬਣ ਜਾਂਦਾ, ਉਹ ਬੁੱਢਾ ਦਰਿਆ ਵਗਦਾ ਇਹਦੇ, ਤੇ ਇਹਦੇ ਤੋਂ 300 ਮੀਟਰ ਦੂਰ ਹੀ ਨੀਲੋਂ ਵਾਲੀ ਨਹਿਰ, ਜਿਹਨੂੰ ਆਪਾਂ ਮੇਨ ਕਨਾਲ ਜਾਂਦੀ ਹੈ, ਜਿਹੜੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਾਣੀ ਮਾਲਵੇ ਨੂੰ ਸਾਰੇ ਨੂੰ ਦਿੰਦੀ ਹੈ, ਉਹ ਵਗਦੀ ਆ, ਤੇ ਉਹਦੇ ਬਿਲਕੁਲ ਐਨ ਵਿਚਾਲੇ ਇਹ ਪੇਪਰ ਮਿਲ ਲਾਈ ਜਾ ਰਹੀ ਆ। ਤੇ ਇਹ ਵੈਸੇ ਵੀ ਗੁਰੂ ਛੋਹ ਧਰਤੀ ਆ, ਇੱਥੇ ਚਾਰ ਗੁਰੂ ਘਰ ਬਹੁਤ ਇਤਿਹਾਸਕ ਗੁਰੂ ਘਰ ਆ, ਜੰਡ ਸਾਹਿਬ, ਝਾੜ ਸਾਹਿਬ ਤੇ ਹੋਰ ਦੋ, ਠੀਕ ਹੈ। ਤੇ ਇਹ ਇਹਨਾਂ ਇੱਥੇ ਪੇਪਰ ਮਿਲ ਦਾ ਜਿਹੜਾ ਲਾਉਣਾ, ਇਹ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਵਾਲੀ ਗੱਲ ਆ। ਇਹਦੇ ਕੁਝ ਉਦਾਹਰਨ ਆ, ਜਿਹੜੀ ਹੁਸ਼ਿਆਰਪੁਰ ਕੋਲ ਪੇਪਰ ਮਿਲ ਲੱਗੀ ਆ, ਉਹਦੇ ਕਰਕੇ ਉੱਥੇ ਪਾਣੀ ਜਿਹੜਾ ਉੱਥੋਂ ਪੱਤਣ ਜਿਹੜਾ ਹੈਗਾ ਤਕਰੀਬਨ 350 ਫੁੱਟ ਤੱਕ, ਮਤਲਬ ਬਹੁਤ ਕੈਮੀਕਲਸ ਆ ਉਹਦੇ ਵਿੱਚ, ਪ੍ਰੋਬਲਮ ਆ ਰਹੀ ਆ, ਉਹ ਜੇ TDS ਵਧਿਆ ਹੋਇਆ। ਆਪਾਂ ਵੇਖੋ ਸ਼੍ਰੀਆਂਸ ਪੇਪਰ ਮਿਲ ਆ ਜਾਂ ਉਹ ਜਿਹੜੀ ਅੱਗੇ ਹੁਸ਼ਿਆਰਪੁਰ ਕੋਲ ਲੱਗੀ ਆ, ਉਹਦੇ ਕਰਕੇ TDS ਵਧਿਆ ਹੋਇਆ। ਤਾਂ ਇਹ ਸਾਰਾ ਕੁਝ ਜਿਹੜਾ ਹੈਗਾ ਵਾਤਾਵਰਨ ਨੂੰ, ਉਸ ਜਗ੍ਹਾ ਦੀ ਜੀਵ ਜੰਤੂਆਂ ਨੂੰ, ਉਸ ਜਗ੍ਹਾ ਦੇ ਜਿਹੜੇ ਲੋਕ ਵਸਦੇ ਆ ਉਹਨਾਂ ਵਾਸਤੇ ਬਹੁਤ ਨੁਕਸਾਨਦਾਇਕ ਹੋ ਸਕਦਾ। ਹਾਂ, ਇਹ ਕਿਹਾ ਜਾਂਦਾ ਹੈ ਕਿ ਇਹਦੇ ਨਾਲ ਰੁਜ਼ਗਾਰ ਪੈਦਾ ਹੋਊਗੀ, ਪਰ ਰੁਜ਼ਗਾਰ ਵੀ ਆਪਾਂ ਵੇਖੀ ਆ ਕਿ ਲੋਕਲ ਲੋਕਾਂ ਦੀ ਪੈਦਾ ਨਹੀਂ ਹੁੰਦੀ। ਆਪਣੇ ਕੋਲੇ ਬਿਲਕੁਲ ਟੌਂਸਾ ਤੇ ਰੇਲ ਮਾਜਰਾ ਦੇ ਆਸੇ-ਪਾਸੇ ਆਪਾਂ ਵੇਖਿਆ ਕਿ ਉਹ ਉੱਥੇ ਪੂਰੇ ਪਿੰਡਾਂ ਦੇ ਪਿੰਡ ਵਸ ਗਏ ਆ ਆ ਕੇ ਪ੍ਰਵਾਸੀਆਂ ਦੇ। ਪ੍ਰੇਮ ਨਗਰ ਨਾਂ ਦਾ ਪੂਰਾ ਪਿੰਡ ਵਸ ਗਿਆ, ਕਿਉਂਕਿ ਉੱਥੇ ਇੰਡਸਟਰੀ ਆਈ, ਇੰਡਸਟਰੀ ਨੇ ਉੱਥੋਂ ਦਾ ਜਲਵਾਯੂ ਸਾਰਾ ਕੁਝ ਜਿਹੜਾ ਵਾਤਾਵਰਨ ਆ ਉਹ ਪ੍ਰਦੂਸ਼ਿਤ ਕੀਤਾ, ਤੇ ਜਿਹੜੀਆਂ ਰੁਜ਼ਗਾਰ ਆ ਉਹ ਸਾਰੀ ਬਾਹਰਲਿਆਂ ਨੂੰ ਮਿਲੀ ਆ। ਤੇ ਉੱਥੇ ਸਗੋਂ ਇਕੱਲਾ ਪ੍ਰਦੂਸ਼ਣ ਹੀ ਨਹੀਂ ਹੋਇਆ, ਉੱਥੇ ਡੈਮੋਗ੍ਰਾਫਿਕ ਚੇਂਜ ਵੀ ਆ ਗਈ, ਮਤਲਬ ਆਬਾਦੀ ਦੇ ਵਿੱਚ ਵੀ ਇੱਕ ਤਵਾਜ਼ਨ ਉਹਦਾ ਬਦਲ ਗਿਆ। ਇਹੋ ਜਿਹਾ ਕੁਛ ਹੀ ਇੱਥੇ ਹੋਣ ਜਾ ਰਿਹਾ, ਪਰ ਆਓ ਆਪਾਂ ਇਹਨੂੰ ਰੋਕੀਏ। ਤੇ ਰੋਕਣ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਅਸੀਂ ਰੋਕਣਾ ਕਿਉਂ ਆ, ਕਿਉਂ ਨਹੀਂ ਇਹ ਜਿਹੀਆਂ ਮਿੱਲਾਂ ਹੇਠਾਂ ਜਾ ਕੇ ਲੱਗਦੀਆਂ, ਕਿਉਂ ਨਹੀਂ ਹਿਮਾਚਲ ਤੋਂ ਇਹ ਸਮਝਿਆ ਜਾਂਦਾ। ਹਿਮਾਚਲ ਜਿਹੜੀ ਵੀ ਆਪਦੀ ਮਿੱਲ ਜਾਂ ਆਪਦਾ ਇੰਡਸਟਰੀਅਲ ਏਰੀਆ ਲਾਉਂਦਾ, ਪੰਜਾਬ ਦੇ ਬਾਰਡਰ ਤੇ ਲਾ ਦਿੰਦਾ। ਆਪਾਂ ਆਪਦੇ ਬਿਲਕੁਲ ਉਸ ਜਗ੍ਹਾ ਤੇ ਲਾਉਂਦੇ ਜਿੱਥੋਂ ਅੱਗੇ ਪਾਣੀ ਆਪਣੇ ਪੰਜਾਬ ਦੇ ਵਿੱਚ ਵਗਣਾ ਹੁੰਦਾ। ਸੋ ਇਹ ਸਾਰੀਆਂ ਗੱਲਾਂ ਨੂੰ ਆਪਾਂ ਸੋਚੀਏ, ਵਿਚਾਰੀਏ, ਕਿਸ ਤਰੀਕੇ ਦੀ ਸਨਅਤ ਸਾਡੇ ਲੱਗਣੀ ਚਾਹੀਦੀ ਹੈ, ਕਿਸ ਤਰੀਕੇ ਦੀ ਨਹੀਂ ਲੱਗਣੀ ਚਾਹੀਦੀ, ਕਿਹੜੀ ਸਾਨੂੰ ਲੋੜ ਆ, ਕਿਹੜੀ ਦੀ ਨਹੀਂ ਲੋੜ। ਤੇ ਇਸ ਪੇਪਰ ਮਿਲ ਨੂੰ ਜੇ ਇਹ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਹਦੇ ਨਾਲ ਸਾਨੂੰ ਡਰ ਆ ਕਿ ਸਾਡੀ ਉਹ ਗੁਰੂ ਛੋਹ ਧਰਤੀ, ਪਵਿੱਤਰ ਧਰਤੀ, ਜਿੱਥੋਂ ਅਗਾਂਹ ਪਾਣੀ ਦੇ ਸੋਮਿਆਂ ਨੇ ਜਾਣਾ, ਉਹ ਸਾਰੇ ਪੰਜਾਬ ਨੂੰ ਪ੍ਰਦੂਸ਼ਿਤ ਕਰਨਾ, ਉਹਨੂੰ ਉਹ ਕਿਵੇਂ ਰੋਕੀ ਜਾਵੇ, ਕਿਉਂ ਰੋਕਣੀ ਬਣਦੀ ਆ, ਇਹ ਸਾਰੀਆਂ ਗੱਲਾਂ ਵਿਚਾਰ ਕਰਨ ਵਾਸਤੇ 27 ਅਪ੍ਰੈਲ ਦਿਨ ਐਤਵਾਰ 10 ਵਜੇ ਆਪਾਂ ਇੱਕ ਇਕੱਤਰਤਾ ਰੱਖੀ ਆ ਜਾਗਰੂਕਤਾ ਵਾਸਤੇ ਹੈ। ਉਹ ਚਮਕੌਰ ਸਾਹਿਬ ਦੇ ਨੇੜੇ ਜੰਡ ਸਾਹਿਬ ਗੁਰਦੁਆਰੇ ਰੱਖੀ ਗਈ ਆ, ਜਿੱਥੇ ਵੱਖ-ਵੱਖ ਹੋਰ ਸ਼ਖਸੀਅਤਾਂ ਆ ਰਹੀਆਂ ਜਿਨ੍ਹਾਂ ਨੂੰ ਵਾਤਾਵਰਨ ਬਾਰੇ ਪਤਾ ਹੈ। ਇਹਦਾ ਮੁੱਖ ਕਾਰਨ ਰੱਖਣ ਦਾ ਇਹ ਆ ਕਿ ਵੀ ਆਪਾਂ ਸਾਰੇ ਮਿਲ ਕੇ ਇਹਦੇ 'ਤੇ ਵਿਚਾਰਾਂ ਕਰੀਏ ਤੇ ਜੋ ਸਾਨੂੰ ਇਹਦੇ ਤੋਂ ਸੰਭਾਵੀ ਖਤਰੇ ਆ, ਉਹਨਾਂ ਬਾਰੇ ਆਪਾਂ ਲੋਕਾਂ ਨੂੰ ਜਾਣੂ ਕਰਵਾਈਏ ਹੈ, ਕਿਉਂਕਿ 30 ਤਰੀਕ ਨੂੰ ਉੱਥੇ ਸਰਕਾਰ ਨੇ ਜਿਹੜੀ ਹੈਗੀ ਆ ਉਹ ਸੰਗਤ ਤੋਂ ਪਰਮਿਸ਼ਨ ਲੈਣੀ ਹੁੰਦੀ ਹੈ, ਇੱਕ ਪਬਲਿਕ ਹੀਅਰਿੰਗ ਹੁੰਦੀ ਆ, ਉਹ 30 ਤਰੀਕ ਨੂੰ ਹੋਣੀ ਆ। ਤਾਂ ਉਦੋਂ ਪਹਿਲਾਂ ਸੰਗਤਾਂ ਜਿਹੜੀਆਂ ਹੈਗੀਆਂ ਉਸ ਇਲਾਕੇ ਦੀਆਂ, ਉਸ ਇਲਾਕੇ ਦੇ ਲੋਕ ਜਿਹੜੇ ਆ ਉਹ ਭਲੀ ਭਾਂਤੀ ਅਵੇਅਰ ਹੋਣੇ ਚਾਹੀਦੇ ਆ ਕਿ ਇਹ ਜੀ ਮਿਲ ਲੱਗਣ ਦੇ ਸਾਨੂੰ ਕੀ ਨੁਕਸਾਨ ਹੈਗੇ ਆ, ਕਿਸ ਤਰੀਕੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਤੇ ਕੀ ਇਹ ਜੀ ਰੁਜ਼ਗਾਰ ਸਾਨੂੰ ਲੋੜ ਵੀ ਹੈ ਕਿ ਜਿਹੜੀ ਸਾਨੂੰ ਪਤਾ ਨਹੀਂ ਮਿਲਣੀ ਵੀ ਆ ਕਿ ਨਹੀਂ ਮਿਲਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।